ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤਰਨਵੀਰ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਬਣਾ ਰਹੇ ਹਾਂ ਜੀ ਮਿੱਠੇ ਚੌਲ। ਚੌਲ ਬਣਾਉਣ ਵਾਸਤੇ ਕੀ ਕੀ ਸਮਾਨ ਚਾਹੀਦਾ ਜੀ? ਇੱਕ ਚਾਹੀਦਾ ਆਪਾਂ ਨੂੰ ਚੌਲ ਜੀ, ਤੇ ਆਹ ਸਵਾਦ ਅਨੁਸਾਰ ਮਿੱਠਾ ਜੀ, ਆਹ ਤੇ ਕਾਜੂ ਬਦਾਮ ਥੋੜ੍ਹੇ ਜਿਹੇ ਜੀ, ਤੇ ਆਹ ਲੌਂਗ ਇਲਾਇਚੀਆਂ, ਤੇ ਆਹ ਚਾਹੀਦਾ ਦੇਸੀ ਘਿਓ ਜੀ। ਤੇ ਆਪਾਂ ਇਹਨਾਂ ਵਿੱਚ ਰੰਗ ਪਾਵਾਂਗੇ ਜੀ, ਪੀਲਾ ਰੰਗ ਚਾਹੀਦਾ ਜੀ ਇੱਕ ਆਪਾਂ ਨੂੰ। ਦੇਖੋ ਜੀ, ਪਾਣੀ ਆਪਾਂ ਉਬਲਵਾਂ ਧਰ ਦਿੱਤਾ ਜੀ। ਆਪਾਂ ਚੌਲ ਭਿਓ ਦਿੱਤੇ ਨੇ ਜੀ। ਇਹਨਾਂ ਨੂੰ 5 ਕੁ ਮਿੰਟ ਭਿਓ ਕੇ ਰੱਖਾਂਗੇ ਜੀ, ਇਤਨੇ ਆਪਣਾ ਪਾਣੀ ਉਬਲ ਜੂਗਾ ਜੀ। ਤੇ ਲਓ ਜੀ, ਪਾਣੀ ਉਬਲ ਗਿਆ ਜੀ। ਆਪਾਂ ਆ ਇਹਦੇ ਵਿੱਚ ਪਾਵਾਂਗੇ ਜੀ ਰੰਗ, ਇਹਦੇ ਵਿੱਚ ਹੀ ਪਾ ਦਾਂਗੇ ਜੀ ਪਾਣੀ ਦੇ। ਹੁਣ ਆਪਾਂ ਇਹਦੇ ਵਿੱਚ ਚੌਲ ਪਾਵਾਂਗੇ ਜੀ ਪਾਣੀ 'ਚ। ਦੇਖੋ ਜੀ, ਚੌਲ ਆਪਣੇ ਉਬਲ ਗਏ ਜੀ। ਇਹਨਾਂ ਨੂੰ ਇੰਨਾ ਕੁ ਉਬਾਲਣਾ ਜੀ, ਕਿਉਂਕਿ ਇਹ ਥੋੜ੍ਹੇ ਜਿਹੇ ਕੱਚੇ ਰੱਖਣੇ ਨੇ ਜੀ। ਇਹਨਾਂ ਦਾ ਚੌਥਾ ਹਿੱਸਾ ਕੱਚਾ ਰੱਖਣਾ, ਤਿੰਨ ਹਿੱਸੇ ਪਕਾਉਣੇ ਜੀ। ਲਓ ਜੀ, ਚੌਲ ਆਪਣੇ ਚੰਗੀ ਤਰ੍ਹਾਂ ਉਬਲ ਗਏ ਜੀ। ਹੁਣ ਆਪਾਂ ਇਹਨਾਂ ਨੂੰ ਤੜਕਾ ਲਾਵਾਂਗੇ ਜੀ। ਲਓ ਜੀ, ਚੌਲ ਆਪਾਂ ਨੇ ਝਾਰਨੀ 'ਚ ਕੱਢ ਲਏ ਜੀ। ਤੇ ਲਓ ਜੀ, ਆਪਾਂ ਹੁਣ ਇਹਦੇ ਵਿੱਚ ਪਾਣੇ ਆ ਘਿਓ। ਦੇਖੋ ਜੀ, ਹੁਣ ਆਪਾਂ ਪਾ ਰਹੇ ਹਾਂ ਇਹ 'ਚ ਲਾਚੀਆਂ ਤੇ ਲੌਂਗ ਜੀ। ਇਹਨਾਂ ਨੂੰ ਭੁੰਨਾਂਗੇ ਜੀ ਥੋੜ੍ਹਾ ਟਾਈਮ। ਲਓ ਜੀ, ਹੁਣ ਆਪਾਂ ਪਾ ਰਹੇ ਹਾਂ ਕਾਜੂ ਤੇ ਬਦਾਮ ਜੀ। ਤੇ ਲਓ ਜੀ, ਆਪਾਂ ਸਵਾਦ ਅਨੁਸਾਰ ਇਹ 'ਚ ਖੰਡ ਪਾਵਾਂਗੇ ਜੀ। ਪਾਵਾਂਗੇ ਜੀ ਹੁਣ ਪਾਣੀ।
ਆਪਾਂ ਨੇ ਥੋੜੀ ਜਿਹੀ ਖੰਡ ਹੋਰ ਐਡ ਕਰਤੀ ਜੀ, ਜਿਹੜੀ ਬਚਾਈ ਤੀ। ਆਪਾਂ ਨੂੰ ਐ ਲੱਗਿਆ ਵੀ ਘੱਟ ਨਾ ਰਹਿ ਜੇ ਖੰਡ। ਲਓ ਜੀ, ਖੰਡ ਆਪਣੀ ਖੁਰ ਗਈ ਹੈ ਜੀ। ਹੁਣ ਇਹ 'ਚ ਚੌਲ ਪਾ ਦਿੰਦੇ ਆ ਜੀ, ਖੰਡ ਆਪਣੀ ਖੁਰ ਗਈ ਹੈ ਜੀ। ਲਓ ਜੀ, ਚੌਲ ਆਪਾਂ ਪਾ ਦਿੱਤੇ ਨੇ ਜੀ। ਹੁਣ ਆਪਾਂ ਨੂੰ ਇਹਨਾਂ ਨੂੰ
One start.
ਲਓ ਜੀ, ਆਪਾਂ ਨੇ ਗੈਸ ਕਰ ਦਿੱਤਾ ਬੰਦ। ਇਹਨਾਂ ਨੂੰ ਆਪਾਂ 10 ਮਿੰਟ ਭਾਫ ਤੇ ਪਕਾਵਾਂਗੇ ਜੀ। ਇਹਨਾਂ ਨੂੰ ਢੱਕ ਕੇ ਰੱਖਾਂਗੇ ਜੀ। ਬਣ ਕੇ ਆਪਣੇ ਤਿਆਰ ਹੋ ਗਏ ਨੇ ਜੀ। ਲਓ ਜੀ, ਆਪਾਂ ਇਹਤੇ ਟੂਟੀ ਫਰੂਟੀ ਪਾ ਦਿੰਦੇ ਹਾਂ ਜੀ। ਤੇ ਤਿਆਰ ਨੇ ਜੀ। ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। ਜੇਕਰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।